ਲੋ ਜੀ, ਬੱਚੇ ਸਵੇਰ ਦਾ ਟਾਈਮ ਸੁੱਤੇ ਪਏ ਨੇ ਤੇ ਆਪਾਂ ਇਹਨਾਂ ਨੂੰ ਉਠਾਉਂਦੇ ਹਾਂ, ਉਠਾ ਕੇ ਤਿਆਰ ਕਰਦੇ ਹਾਂ। ਸਕੂਲ ਦਾ ਟਾਈਮ ਹੋ ਚੱਲਿਆ ਬਸ। ਕਿੰਨੇ ਆਰਾਮ ਨਾਲ ਸੁੱਤੇ ਨੇ। ਇੱਥੇ ਆਪਾਂ ਬਣਾਉਂਦੇ ਹਾਂ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Navdeep lifestyle channel ਤੇ ਸਵਾਗਤ ਹੈ ਜੀ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰਿਆ ਕਰੋ। ਤੇ ਬੱਚੇ ਚਲੇ ਗਏ ਨੇ ਜੀ ਸਕੂਲ। ਦਿਨ ਹੈ ਜੀ ਸੋਮਵਾਰ ਦਾ, ਤਰੀਕ ਹੋ ਗਈ ਅੱਜ ਗਿਆਰਾਂ। ਤੇ ਬੱਚਿਆਂ ਨੂੰ ਤੋਰਤੇ ਜੀ ਆਪਾਂ ਨਾਸ਼ਤਾ ਪਾਣੀ ਬਣਾ ਕੇ ਸਕੂਲ, ਤੇ ਆਪਾਂ ਨੇ ਵੀ ਨਾਸ਼ਤਾ ਪਾਣੀ ਕਰਕੇ ਫ੍ਰੀ ਹੋ ਗਏ ਆ। ਰਸੋਈ ਸਾਫ਼ ਕਰ ਲਈ ਹੈ ਜੀ। ਬਾਹਰ ਅੱਜ ਬਾਰਿਸ਼ ਲੱਗੀ ਹੋਈ ਹੈ, ਮੀਂਹ ਪੈ ਰਿਹਾ ਤੇ ਅੰਦਰ ਅੱਜ ਇੰਨੀ ਜ਼ਿਆਦਾ ਗਰਮੀ ਹੈ ਤੇ ਲਾਈਟ ਵੀ ਗਈ ਹੋਈ ਹੈ ਅੱਜ। ਤੇ ਆਪਾਂ ਕਰਦੇ ਹਾਂ ਜੀ ਕੰਮ ਕਾਰ। ਬੱਚੇ ਚਲੇ ਗਏ ਨੇ ਸਕੂਲ। ਆਪਾਂ ਰੋਟੀ ਰੋਟੀ ਬਣਾ ਕੇ ਰਸੋਈ ਸਾਫ਼ ਕਰਕੇ ਤੇ ਬਾਹਰ ਦੇਖਦੇ ਹਾਂ, ਮਸ਼ੀਨ ਲਾਉਂਦੇ ਆ ਜੇ ਲਾਈਟ ਆ ਗਈ, ਨਹੀਂ ਤੇ ਹੱਥਾਂ ਦੇ ਕੱਪੜੇ ਧੋ ਕੇ ਸੁਕਾ ਮਸ਼ੀਨ 'ਚ ਲਵਾਂਗੇ, ਉਹਨਾਂ ਨੂੰ ਲਾਈਟ ਆ ਜਾਏਗੀ। ਗਰਮੀ ਬਹੁਤ ਜ਼ਿਆਦਾ ਹੈ, ਐਂ ਲੱਗਦਾ ਜਿਵੇਂ ਭਾਦੋਂ ਦਾ ਮਹੀਨਾ ਹੈ। ਦੁੱਧ ਗਰਮ ਕਰਕੇ ਆਪਾਂ ਰੱਖ ਲਿਆ ਤੇ ਰਸੋਈ ਵੀ ਸਾਰੀ ਸਫਾਈ ਕਰ ਲਈ ਹੈ। ਬਾਹਰ ਧੋਨੇ ਆ ਜੀ ਆਪਾਂ ਹੁਣ ਕੱਪੜੇ, ਲਾਣੇ ਮਸ਼ੀਨ। ਲਾਈਟ ਆ ਗਈ। ਇਹ ਅੱਜ ਬਣਾਉਂਦੇ ਆਪਾਂ ਵੇਸਣ ਦਾ ਚੀਲਾ। ਇਹ ਵੇਸਣ ਲਿਆ, ਪਿਆਜ਼ ਕੱਟ ਲਏ ਬਰੀਕ, ਹਰੀ ਮਿਰਚ, ਤੇ ਇੱਧਰ ਰੱਖੀ ਆਪਾਂ ਚਾਹ। ਤੇ ਬਾਹਰ ਅੱਜ ਲੱਗੀ ਹੋਈ ਬਾਰਿਸ਼। ਵੀ ਆਪਾਂ ਨਾਸ਼ਤੇ 'ਚ ਬਣਾਉਂਦੇ ਆ ਵੇਸਣ ਦਾ ਚੀਲਾ। ਲਓ ਜੀ, ਇੱਥੇ ਆਪਾਂ ਤਵਾ ਰੱਖ ਦਿੱਤਾ ਤੇ ਇੱਕ ਸਾਈਡ ਆਪਾਂ ਨੇ ਚਾਹ ਰੱਖੀ ਹੈ ਤੇ ਨਾਲੇ ਆਪਾਂ ਚਾਹ ਬਣਾਉਂਦੇ ਆ, ਨਾਲੇ ਕੋਲ ਆਪਾਂ ਵੇਸਣ ਦੇ ਚੀਲੇ ਬਣਾਉਂਦੇ ਆ। ਜਿੱਦਾਂ ਹੁਣ ਰੱਖੜੀ ਦਾ ਤਿਉਹਾਰ ਲੰਘ ਕੇ ਗਿਆ ਨਾ, ਤੇ ਜਿੱਦਾਂ ਘਰ ਸਬਜ਼ੀ ਸੁਬਜ਼ੀ ਬਣਾਉਂਦੇ ਰਹੇ, ਕੋਈ ਹੋਰ ਚੀਜ਼ਾਂ, ਮਿੱਠਾ ਵੀ ਕਾਫੀ ਖਾ ਖਾ ਕੇ ਨਾ ਦਿਲ ਹੋਰ ਹਿਸਾਬ ਦਾ ਹੋਇਆ ਪਿਆ ਤੇ ਰੋਟੀ ਖਾਣ ਨੂੰ ਦਿਲ ਨਹੀਂ ਕਰ ਰਿਹਾ ਸੀ। ਆਪਾਂ ਬਣਾਉਂਦੇ ਹਾਂ ਜੀ ਵੇਸਣ ਦਾ ਚੀਲਾ ਤੇ ਚਾਹ ਨਾਲ ਖਾ ਲਾਂਗੇ ਜਾਂ ਦਹੀਂ ਨਾਲ। ਰੋਟੀ ਨੂੰ ਹਾਲੇ ਦਿਲ ਨਹੀਂ ਕਰ ਰਿਹਾ ਸੀ ਤੇ ਆਪਾਂ ਲੱਗ ਗਏ ਸੀ ਜੀ ਇੱਥੇ ਚੀਲਾ ਬਣਾਉਣ ਵਾਸਤੇ। ਬਾਹਰ ਲੱਗੀਆਂ ਨੇ ਹਲਕੀਆਂ ਹਲਕੀਆਂ ਕਣੀਆਂ ਜੀਆਂ ਤੇ ਅੰਦਰ ਬਹੁਤ ਜ਼ਿਆਦਾ ਗਰਮੀ ਹੋਈ ਪਈ।
ਇਹ ਤਵਾ ਨਾ ਮੇਰੇ ਕੋਲ ਨੋਰਮਲ ਹੀ ਹੈ, ਦੂਜਾ ਨਹੀਂ ਹੈਗਾ ਜਿਹਤੇ ਨੋਨ ਸਟਿਕ ਵਾਲਾ, ਉਹ 'ਤੇ ਵਧੀਆ ਬਣ ਜਾਂਦੇ ਅਤੇ ਥੋੜ੍ਹਾ ਨਾਲ ਚਿਪਕ ਜਾਂਦਾ। ਜੇ ਥੋੜ੍ਹਾ ਟਾਈਮ ਬਾਅਦ ਇਹਨੂੰ ਥੱਲੋਂ ਤੇ ਨਾਲ ਹੀ ਚਿਪਕ ਜਾਂਦਾ, ਜਿਵੇਂ ਜਲ ਜਾਂਦਾ ਥੋੜ੍ਹਾ ਜਿਹਾ, ਉਹਦੇ 'ਤੇ ਵਧੀਆ ਬਣਦਾ ਜ਼ਿਆਦਾ। ਚਲੋ ਆਪਾਂ ਬਣਾ ਲੈਂਦੇ ਹਾਂ।
ਮੈਂ ਤਾਂ ਹਾਂ, ਮੈਂ ਚੈੱਕ ਕਰੂੰਗੀ। ਹਾਏ ਹਾਏ, ਮੈਂ ਚੈੱਕ ਕਰੂੰਗੀ। ਮੈਂ ਕਦੀ ਨਹੀਂ ਕਿ ਮੈਂ ਉਹਨੇ ਤੇ ਵੀਡੀਓ ਬਣਾਈ ਸੀ।
ਲਓ ਜੀ, ਉੱਧਰ ਆਪਣੀ ਬਣ ਰਹੀ ਕੋਲ ਚਾਹ। ਚਾਹ ਪਾਣੀ ਪੀ ਕੇ ਅਤੇ ਆਪਾਂ ਹੋ ਗਏ ਫ੍ਰੀ, ਅਤੇ ਹੁਣ ਲੱਗਿਆ ਭਾਂਡਿਆਂ ਦਾ ਢੇਰ, ਅਤੇ ਇਹਨਾਂ ਨੂੰ ਹੁਣ ਮਾਂਜੀਏ ਅਤੇ ਰਸੋਈ ਸਾਫ਼ ਕਰੀਏ। ਸਵੇਰੇ ਸਵੇਰੇ ਇੰਨੇ ਜ਼ਿਆਦਾ ਭਾਂਡੇ ਹੋ ਜਾਂਦੇ, ਕੋਈ ਚਾਹ ਵਾਲੇ, ਕੋਈ ਬੱਚੇ ਸਵੇਰੇ ਜਾਂਦੇ ਨਾਸ਼ਤਾ ਕਰਕੇ, ਕੋਈ ਬਾਅਦ 'ਚ ਆਪ ਰੋਟੀ ਪਾਣੀ ਖਾਈਦਾ। ਕਦੇ ਕਦੇ ਵਿੱਚੋਂ ਟਾਈਮ ਲੱਗੇ ਮਾਂਜ ਲਈਦਾ ਇੱਕ ਵਾਰੀ ਚਾਹ ਚੂਹ ਵਾਲੇ ਭਾਂਡੇ, ਨਹੀਂ ਤੇ ਜੇ ਨਾ ਟਾਈਮ ਲੱਗੇ ਤਾਂ ਫਿਰ ਇਕੱਠੇ ਹੀ ਮਾਂਜੀਦੇ। ਜੀ ਆਪਾਂ ਭਾਂਡੇ ਭੂੰਡੇ ਮਾਂਜ ਕੇ ਫਿਰ ਮਿਲਦੇ ਹਾਂ ਜੀ।
ਜਿੰਨੇ ਜ਼ਿਆਦਾ ਰਸੋਈ 'ਚ ਭਾਂਡੇ ਹੁੰਦੇ, ਉਨੇ ਹੀ ਜ਼ਿਆਦਾ ਜੂਠੇ ਹੁੰਦੇ ਨੇ। ਜੇ ਥੋੜ੍ਹੇ ਹੋਣ, ਬੰਦਾ ਨਾਲ ਦੀ ਨਾਲ ਮਾਂਜੀ ਜਾਂਦਾ ਅਤੇ ਆਪਣਾ ਵਰਤੀ ਜਾਂਦਾ, ਉੱਪਰੋਂ ਤਾਰੀ ਜਾਂਦੇ ਤਾਰੀ ਜਾਂਦੇ ਨੇ। ਇਸ ਲਈ ਕਾਫੀ ਜ਼ਿਆਦਾ ਭਾਂਡੇ ਹੋ ਜਾਂਦੇ ਸਵੇਰੇ ਸਵੇਰੇ।
What are you saying? What are you saying?
ਜੀ ਮਾਂਜ ਲਏ ਭਾਂਡੇ। ਜੀ ਭਾਂਡੇ ਆਪਾਂ ਨੇ ਮਾਂਜ ਲਏ ਨੇ ਅਤੇ ਆਪਾਂ ਗੈਸ ਸਟੋਵ ਸਾਫ਼ ਕਰਕੇ ਅਤੇ ਆਪਾਂ ਕੋਲ ਧਰਦੇ ਹਾਂ ਜੀ ਦੁੱਧ ਗਰਮ। ਅੱਜ ਲਾਈਟ ਹੈ ਨਹੀਂ ਸਵੇਰ ਦੀ, ਹੁਣ ਤਾਂ ਖਰਾਬ ਹੋ ਜਾਏ। ਬਾਹਰ ਤੇ ਮੀਂਹ ਲੱਗਿਆ ਪਰ ਅੰਦਰ ਇੰਨਾ ਗੁੰਮ ਹੈ ਨਾ ਜ਼ਿਆਦਾ, ਅਤੇ ਫਿਰ ਦੁੱਧ ਕਿਤੇ ਖਰਾਬ ਹੀ ਨਾ ਹੋ ਜਾਵੇ, ਇਸ ਲਈ ਆਪਾਂ ਗਰਮ ਕਰਕੇ ਰੱਖਦੇ ਹਾਂ। ਅਤੇ ਕੋਲ ਆਪਾਂ ਰਸੋਈ ਦੀ ਥੋੜ੍ਹੀ ਜਿਹੀ ਸਫਾਈ ਰਹਿ ਗਈ ਕਰਨ ਵਾਲੀ, ਉਹ ਕਰਦੇ ਹਾਂ ਅਤੇ ਸਾਈਡ 'ਤੇ ਆਪਾਂ ਦੁੱਧ ਗਰਮ ਕਰਕੇ ਰੱਖ ਦਿੰਦੇ ਹਾਂ। ਜੇ ਬਾਅਦ 'ਚ ਕੋਲੋਂ ਨਾ ਹੋਵੇ ਨਾ, ਜੇ ਦੁੱਧ ਗਰਮ ਧਰ ਦਿਉ ਤਾਂ ਫਿਰ ਫਟਾਫਟ ਨਿਕਲ ਜਾਂਦਾ। ਅਤੇ ਆਪਾਂ ਉਨੀ ਦੇਰ ਕੋਈ ਕੰਮ ਕਰਦੇ ਹਾਂ ਕੋਲ ਅਤੇ ਦੁੱਧ ਗਰਮ ਹੋ ਜਾਏਗਾ ਆਪਣਾ। ਆਪਾਂ ਨੇ ਖਲਾਰਾ ਖਲੂਰਾ ਸਾਰਾ ਕਮਰਿਆਂ ਦਾ ਚੱਕ ਲਿਆ ਅਤੇ ਫਿਰ ਆਪਾਂ ਆ ਗਏ ਸੀਗੇ ਰਸੋਈ 'ਚ, ਨਾਲੇ ਸਫਾਈ ਕੀਤੀ, ਨਾਲੇ ਭਾਂਡੇ ਭੁੰਡੇ ਮਾਂਜੇ। ਜੀ ਹੁਣ ਆਪਾਂ ਸੈਲਫ ਸਾਫ਼ ਕਰ ਲਈਏ ਅਤੇ ਫਿਰ ਆਪਾਂ ਲਾਵਾਂਗੇ ਜੀ ਝਾੜੂ। ਕਮਰਿਆਂ ਦਾ ਆਪਾਂ ਕਲੀਨਿੰਗ ਸਾਰਿਆਂ ਦੀ ਕਰ ਲਈ ਹੈ, ਬਸ ਝਾੜੂ ਲਾਉਣ ਵਾਲਾ ਰਹਿ ਗਿਆ ਜਾਂ ਪੋਚਾ। ਬਾਕੀ ਆਪਾਂ ਨੇ ਖਲਾਰਾ ਸਾਰਾ ਸਵੇਰੇ ਚੱਕ ਲਿਆ ਸੀ। ਕੱਲ੍ਹ ਦੇ ਕੱਪੜੇ ਧੋਏ ਪਏ ਸੀ ਕਾਫੀ ਜ਼ਿਆਦਾ, ਉਹ ਵੀ ਤੈਅ ਲਾ ਕੇ ਰੱਖ ਲਏ ਸੀ। ਕੱਪੜੇ ਖਿਲਰੇ ਹੋਣ ਸਗੋਂ ਜ਼ਿਆਦਾ ਖਲਾਰਾ ਲੱਗੀ ਜਾਂਦਾ। ਅਜੇ ਜਿਹੜੇ ਅੱਜ ਵਾਲੇ ਤਾਰੇ ਨੇ, ਬੱਚੇ ਤਾਰ ਕੇ ਗਏ ਆ ਸਕੂਲ, ਉਹ ਵੀ ਧੋਣ ਵਾਲੇ ਪਏ ਨੇ। ਕਿਉਂਕਿ ਗਰਮੀ ਕਰਕੇ ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਨੇ ਅਤੇ ਇਸ ਲਈ ਕੱਪੜੇ ਜ਼ਿਆਦਾ ਹੀ ਹੋ ਜਾਂਦੇ, ਫਿਰ ਰੋਜ਼ ਦੀ ਰੋਜ਼ ਧੋਣੇ ਪੈਂਦੇ ਨੇ।
ਜੀ ਆਪਾਂ ਰਸੋਈ ਦੀ ਸਫਾਈ ਕਰ ਲਈ ਸੀ ਸਾਰੀ, ਤੇ ਇੱਥੇ ਇੰਨੀ ਜ਼ਿਆਦਾ ਗਰਮੀ ਲੱਗੀ ਸੀ, ਅੰਦਰ ਲਾਈਟ ਵੀ ਨਹੀਂ ਸੀ। ਨਹੀਂ ਜੇ ਲਾਈਟ ਹੋਵੇ ਤਾਂ ਆਪਾਂ ਪੱਖਾ ਚਲਾ ਲਈਦਾ, ਤੇ ਇੰਨੀ ਜ਼ਿਆਦਾ ਗਰਮੀ ਸੀ, ਇਸ ਲਈ ਮੈਂ ਠੰਡਾ ਪਾਣੀ ਨਹੀਂ ਪੀਤਾ, ਫਿਰ ਗਲਾ ਖਰਾਬ ਹੋ ਜਾਏਗਾ। ਤੇ ਆਪਾਂ ਪਾਣੀ ਪੀ ਕੇ ਤੇ ਲਾਉਂਦੇ ਹਾਂ ਹੁਣ ਝਾੜੂ।
ਮੀਂਹ ਪੈ ਕੇ ਹਟ ਗਿਆ, ਥੋੜ੍ਹਾ ਹੀ ਪਿਆ, ਪਰ ਹੁੰਮਸ ਜਿਹੀ ਬਣੀ ਹੋਈ ਹੈ।
ਬਾਹਰ ਅਜੇ ਕੱਪੜੇ ਧੋਣ ਵਾਲੇ ਪਏ ਨੇ, ਸਵੇਰੇ ਬਾਹਰੋਂ ਝਾੜੂ ਫੇਰ ਲਿਆ ਸੀ ਵਿਹੜੇ 'ਚੋਂ।
ਤੇ ਆਪਾਂ ਕੱਪੜੇ ਪਏ ਨੇ ਧੋਣ ਵਾਲੇ, ਲਾ ਕੇ ਆਉਂਦੇ ਮਸ਼ੀਨ। ਲਾਈਟ ਵੀ ਹੁਣੇ ਹੀ ਆਈ ਹੈ, ਸਵੇਰ ਦੀ ਗਈ ਹੋਈ ਸੀ। ਆਪਾਂ ਮਸ਼ੀਨ ਲਾ ਕੇ ਆਉਂਦੇ ਹਾਂ, ਕੱਪੜੇ ਵਿੱਚ ਪਾ ਕੇ ਤੇ ਆਪਾਂ ਫੇਰਦੇ ਹਾਂ ਕੋਲ ਝਾੜੂ, ਕੱਪੜੇ ਧੋਏ ਜਾਣਗੇ ਓਨੇ ਨੂੰ। ਆ ਬਾਹਰ ਲੱਗ ਗਿਆ ਸੀ ਜੀ ਮੀਂਹ, ਇਹ ਜੀਰੀ ਖਿੱਚ ਕੇ ਆਪਾਂ ਅੰਦਰ ਕੀਤੀ ਤੇ ਕੋਲ ਆਪਾਂ ਲਾ ਰਹੇ ਸੀ ਜੀ ਝਾੜੂ।
ਜੀ ਇੱਥੇ ਲੱਗ ਗਏ ਸੀ ਆਪਾਂ ਝਾੜੂ ਲਾਉਣ ਵਾਸਤੇ।
ਝਾੜੂ ਲਾ ਕੇ ਲਾਉਂਦੇ ਹਾਂ ਪੋਚੇ ਜੀ।
ਤੇ ਉਸ ਤੋਂ ਬਾਅਦ ਆਪਾਂ ਸਿੱਧਾ ਸ਼ਾਮ ਨੂੰ ਹੀ ਬਣਾਇਆ ਸੀ ਵਲੋਗ। ਤੇ ਇਹ ਆਪਾਂ ਸ਼ਾਮ ਦੀ ਸਬਜ਼ੀ ਦੀ ਤਿਆਰੀ ਕਰ ਰਹੇ ਸੀ। ਅੱਜ ਆਪਾਂ ਬਣਾਵਾਂਗੇ ਮਟਰ ਤੇ ਖੁੰਬਾਂ।
ਮਟਰ ਤੇ ਖੁੰਬਾਂ ਦੀ ਸਬਜ਼ੀ। ਮਟਰ ਕੱਟ ਲਏ, ਖੁੰਬਾਂ ਪਈਆਂ, ਤੜਕਾ ਤੁੜਕਾ ਚੀਰਦੇ ਹਾਂ। ਆਪਾਂ ਟਾਈਮ ਨਾਲ ਹੀ ਲੱਗ ਗਏ ਅੱਜ। ਬਾਹਰ ਮੀਂਹ ਪੈਣ ਡਿਆ, ਮੱਛਰ ਮੁੱਛਰ ਹੋ ਜਾਂਦਾ ਹੈ, ਭੁੰਡੇ ਜਿਹੇ ਉੱਡ ਪੈਂਦੇ ਨੇ। ਆਪਾਂ ਲੱਗੇ ਹਾਂ ਮਟਰ ਛਿੱਲਣ ਵਾਸਤੇ।
ਜੀ ਆਪਾਂ ਬਣਾਵਾਂਗੇ ਅੱਜ ਖੁੰਬਾਂ ਤੇ ਮਟਰ। ਇਹ ਆਪਾਂ ਤੜਕਾ ਕੱਟ ਲਿਆ, ਇਹਨੂੰ ਕਰਦੇ ਹਾਂ ਗ੍ਰਾਈਂਡ ਤੇ ਲਾਉਂਦੇ ਤੜਕਾ। ਇਹ ਭਾਂਡੇ ਪਏ ਨੇ ਅਜੇ ਮਾਂਜਣ ਵਾਲੇ। ਲਓ ਜੀ, ਆਪਾਂ ਜਿਹੜਾ ਪਿਆਜ਼ ਪਿਊਜ਼ ਕੱਟੇ ਸੀਗੇ ਉਹਨਾਂ ਨੂੰ ਗ੍ਰਾਈਂਡ ਕਰ ਲਈਏ ਤੇ ਕੋਲ ਲਾਉਂਦੇ ਹਾਂ ਜੀ ਤੜਕਾ। ਟਾਈਮ ਕਾਫੀ ਹੋ ਗਿਆ ਤੇ ਫੋਨ ਆ ਗਿਆ ਸੀ, ਮੈਂ ਫੋਨ ਸੁਣਨ ਲੱਗ ਗਈ ਤੇ ਉਹਦੇ ਚੱਕਰ 'ਚ ਟਾਈਮ ਜ਼ਿਆਦਾ ਹੋ ਗਿਆ। ਤੇ ਭਾਂਡੇ ਵੀ ਅਜੇ ਮਾਂਜਣ ਵਾਲੇ ਪਏ ਨੇ, ਦੁਪਹਿਰ ਵਾਲੇ ਬੱਚਿਆਂ ਦੇ ਟਿਫਨ ਟੁਫਨ ਧੋਣ ਵਾਲੇ ਪਏ ਨੇ। ਤੇ ਕੋਲ ਆਪਾਂ ਸਬਜ਼ੀ ਬਣਾ ਲੈਂਦੇ ਹਾਂ, ਨਾਲੇ ਆਪਾਂ ਮਾਂਜਦੇ ਹਾਂ ਭਾਂਡੇ। ਬਸ ਸ਼ਾਮ ਨੂੰ ਫਟਾਫਟ ਟਾਈਮ ਹੋ ਜਾਂਦਾ। ਲਓ ਜੀ, ਕੜਾਹੀ ਆਪਣੀ ਹੋ ਗਈ ਗਰਮ ਤੇ ਆਪਾਂ ਪਾ ਦੇਣੇ ਵਿੱਚ ਤੇਲ ਤੇ ਪਾ ਕੇ ਫਟਾਫਟ ਬਣਾਈਏ ਸਬਜ਼ੀ। ਬੱਚੇ ਸਵੇਰ ਤੋਂ ਉੱਠੇ ਹੁੰਦੇ ਨੇ, ਫਿਰ ਰਾਤ ਨੂੰ ਜਲਦੀ ਰੋਟੀ ਮੰਗਦੇ ਨੇ, ਫਿਰ ਸੌਣਾ ਹੁੰਦਾ, ਸਵੇਰੇ ਫਿਰ ਜਲਦੀ ਉੱਠਦੇ ਨੇ, ਉੱਠਣਾ ਪੈਂਦਾ ਵਿਚਾਰਿਆਂ ਨੂੰ। ਇਸ ਲਈ ਆਪਾਂ ਟਾਈਮ ਨਾਲ ਹੀ ਰੋਟੀ ਬਣਾ ਲਈਦਾ ਰਾਤ ਨੂੰ, ਪਰ ਅੱਜ ਲੇਟ ਹੋ ਗਈ।
ਅੱਜ ਬਾਹਰ ਲੱਗੀਆਂ ਨੇ ਕਣੀਆਂ ਜੀਆਂ ਤੇ ਅੰਦਰ ਇੰਨਾ ਜ਼ਿਆਦਾ ਮੱਛਰ ਤੇ ਗਰਮੀ ਹੁੰਮਸ ਜਿਹੇ ਵਾਲੀ ਹੋਈ ਪਈ ਹੈ। ਤੜਕਾ ਆਪਾਂ ਗ੍ਰੈਂਡ ਕਰ ਲਏ, ਤੇਲ ਹੋ ਗਿਆ ਆਪਣਾ ਗਰਮ। ਲਾਈ ਤੜਕਾ। ਜੇ ਇੱਦਾਂ ਕੱਟ ਕੇ ਲਾ ਦਈਏ ਤੜਕਾ, ਫਿਰ ਬੱਚਿਆਂ ਦੇ ਮੂੰਹ 'ਚ ਅਦਰਕ ਆ ਜਾਂਦੀ ਹੈ ਨਾ, ਜਾਂ ਕੋਈ ਲਸਣ ਦਾ ਪੀਸ ਆ ਗਿਆ, ਤੇ ਪਸੰਦ ਨਹੀਂ ਕਰਦੇ ਹੈਗੇ। ਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਇੱਕ ਗੇੜਾ ਲਵਾ ਲਈਦਾ ਉਹਦੇ ਵਿੱਚ, ਸਾਰਾ ਕੁਛ ਮਿਕਸ ਜਿਹਾ ਹੋ ਜਾਂਦਾ, ਫਿਰ ਪਤਾ ਨਹੀਂ ਚੱਲਦਾ। ਨਾਲੇ ਮਟਰ ਤੇ ਖੁੰਬਾਂ ਤਰੀ ਵਾਲੀ ਸਬਜ਼ੀ ਸੀ, ਇਹਨੂੰ ਤੇ ਆਪਾਂ ਪੀਸ ਕੇ ਹੀ ਲਾਵਾਂਗੇ ਤੜਕਾ ਗ੍ਰੈਂਡ ਕਰਕੇ। ਟਮਾਟਰ ਉਹ ਜੱਗ ਵਿੱਚ ਹੁੰਦੇ ਨਹੀਂ, ਇਸ ਲਈ ਆਪਾਂ ਨੇ ਇਹਦੇ 'ਚ ਹੀ ਕਰ ਲਏ ਸੀ। ਤੇ ਬਾਜ਼ਾਰ 'ਚ ਟਮਾਟਰ ਬਹੁਤ ਮਹਿੰਗੇ ਹੋਏ ਪਏ ਨੇ। ਤੜਕਾ ਆਪਣਾ ਹੋ ਗਿਆ ਤੇ ਆਪਾਂ ਵਿੱਚ ਪਾ ਕੇ ਸਬਜ਼ੀ ਥੋੜ੍ਹਾ ਪਾਣੀ ਪਾ ਕੇ ਰਝਾ ਲੈਂਦੇ ਹਾਂ ਤੇ ਕੋਲ ਗੁੰਨ ਲਾਂਗੇ ਜੀ ਆਟਾ। ਭਾਂਡੇ ਆਪਾਂ ਨੇ ਮਾਂਜ ਲਏ ਨੇ ਜਿਹੜੇ ਪਏ ਸੀ। ਜੀ ਆਪਾਂ ਢੱਕ ਦਈਏ ਉੱਤੋਂ ਦੀ, ਇਹ ਬਣ ਜੇਗੀ। ਤੇ ਕੋਲ ਆਪਾਂ ਇਹ ਖਲਾਰਾ ਚੱਕ ਕੇ ਤੇ ਆਟਾ ਗੁੰਨ ਕੇ ਰੱਖ ਦਿੰਦੇ ਹਾਂ,
ਲਓ ਜੀ, ਸਬਜ਼ੀ ਆਪਾਂ ਰੱਖਤੀ ਤੇ ਆਟਾ ਆਪਾਂ ਗੁੰਨ ਲਿਆ ਤੇ ਭਾਂਡੇ ਵੀ ਆਪਾਂ ਮਾਂਜਤੇ ਨੇ।
ਤੇ ਬਣਾਉਂਦੇ ਹਾਂ ਜੀ ਰੋਟੀ। ਆਪਾਂ ਰਸੋਈ ਸਾਰੀ ਇੱਕ ਵਾਰੀ ਸਾਫ਼ ਕਰਤੀ ਹੈ। ਬਾਹਰ ਪੈ ਰਿਹਾ ਮੀਂਹ, ਅੱਜ ਸਵੇਰ ਦਾ ਇੰਨਾ ਇੰਨਾ ਹੀ ਮੀਂਹ ਪੈ ਰਿਹਾ। ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਜੀ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ।